ਇਹ ਚੈਕਿੰਗ ਕਰਦੇ ਪਏ, ਕਾਹਦੇ ਸੰਬੰਧ ਵਿੱਚ ਕਰਦੇ ਪਏ ਸਰ?
ਐਜ਼ you know ਕਿ ਇੱਕ ਸਾਡਾ ਰਿਪਬਲਿਕ ਡੇ ਜਿਹੜਾ ਆ ਰਿਹਾ ਹੈਗਾ, ਨੇਸ਼ਨ ਦਾ ਇੱਕ ਬਹੁਤ ਵੱਡਾ ਫੈਸਟੀਵਲ ਹੈਗਾ। ਉਸ ਚੀਜ਼ ਨੂੰ ਧਿਆਨ ਰੱਖਦੇ ਹੋਏ ਕੋਈ ਐਂਟੀ ਸੋਸ਼ਲ ਐਲੀਮੈਂਟਸ ਤੇ ਕੋਈ ਐਦਾਂ ਦੀ ਅਨਫੋਰਸੀਨ ਇਵੈਂਟਸ ਨੂੰ ਪ੍ਰੀਵੈਂਟ ਕਰਨ ਦੇ ਲਈ ਅਸੀਂ ਇਹ ਸਟੈਪ ਲੈ ਰਹੇ ਹਾਂ। ਕਾਸੋ ਆਪਰੇਸ਼ਨ ਹੈ ਤਾਂ ਕਿ ਕੋਈ ਵੀ ਜਿਹੜਾ ਵੀ ਹੈ ਅਨਵਾਰੰਟਡ ਐਕਸ਼ਨ ਨਾ ਹੋਵੇ ਕਿਸੇ ਵੀ ਸਟੇਟ, ਨਾਨ ਸਟੇਟ ਐਕਟਰਸ ਵੱਲੋਂ, ਤਾਂ ਉਹਦੇ ਅਗੇਂਸਟ ਅਸੀਂ ਇਹ ਕਾਸੋ ਆਪਰੇਸ਼ਨ ਪਲਾਨ ਕੀਤਾ ਤੇ ਕੰਡਕਟ ਕਰ ਰਹੇ ਹਾਂ। ਜਿਹੜੀ ਵੀ ਕੀ ਐਸੈਂਸ਼ੀਅਲ ਲੋਕੇਸ਼ਨ ਹੈ, ਜਿਵੇਂ ਕਿ ਰੇਲਵੇ ਸਟੇਸ਼ਨ ਹੋ ਗਿਆ, ਉਹਦੇ ਤੇ ਅਸੀਂ ਚੈਕਿੰਗ ਵਗੈਰਾ ਕਰ ਰਹੇ ਹਾਂ।
ਸਰ, ਇਦਾਂ ਦੇ ਆਪਰੇਸ਼ਨ ਅੱਗੇ ਵੀ ਚੱਲਦੇ ਰਹਿਣੇ ਸਰ?
ਹਾਂਜੀ, ਅੱਗੇ ਵੀ ਚੱਲਦੇ ਰਹੇ, ਬਟ ਐਜ਼ ਵੀ ਨੋ ਕਿ ਹੁਣ ਇੱਕ ਕੀ ਫੰਕਸ਼ਨ ਆ ਰਿਹਾ ਹੈਗਾ, ਇੱਕ ਬਹੁਤ ਇੰਪੋਰਟੈਂਟ ਇਵੈਂਟ ਆ ਰਿਹਾ ਹੈਗਾ, ਤਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਪਲਾਨ ਕੀਤਾ ਗਿਆ ਜੀ।